ਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਾਹਿਗੁਰੂ ਜੀ ਖੂਨਦਾਨ ਕੈਂਪ ਚੱਲ ਰਹੇ ਨੇ ਆਓ ਖੂਨਦਾਨ ਕਰਿਏ ਵਿਕਰਮ ਸਿੰਘ ਆਇਆ ਵਿਕਰਮ ਸਿੰਘ ਜੀ ਕਿਹੜੇ ਹਸਪਤਲ ਤੋਂ ਆਏ ਹੋ ਤੇ ਕਿੰਨੇ ਵਜੇ ਜਿਹੜਾ ਕੈਂਪ ਖੂਨਦਾਨ ਕੈਂਪ ਜਿਹੜਾ ਚੱਲ ਰਿਹਾ ਹੋਰ ਬਹੁਤ ਸਾਰੇ ਆਏ ਅਮਰਸਰ ਤੋਂ ਆਪਾਂ ਆਪਨਾ ਨੂੰ ਅਹੀਂ ਸੁਆ 9:00 ਹੋ ਗਏ ਆ ਸਰ 9:00 ਵਜੇ ਲਿਆਏ ਹੋ ਹਲੇ ਤੱਕ ਕਿੰਨਾ ਕ ਮਦਦ ਦਿੱਤੀ ਜੁੰਟ ਕਿੱਥੋਂ ਚੱਲ ਪੰਜ ਜੁੰਟੋਂ ਸਰ ਅਸੀਂ ਦੇਖਦੇ ਆ ਕਿ ਲੋਕ ਅੱਜ ਕੱਲ ਨਾ ਬਲੱਡ ਦਾਨ ਕਰਦੇ ਹੋ ਨਾ ਫਰੇਜ਼ ਕਰਦੇ ਨੇ ਉਹ ਸੋਚਦੇ ਨੇ ਕਿ ਕਿਸੇ ਦਿਨ ਤਾਂ ਬਿਮਾਰੀ ਲੱਗ ਜਾਈਏ ਤੇ ਕੁਝ ਹੋ ਜਾਏਗਾ ਉਹਦੇ ਵਾਸਤੇ ਬਤਾਓ ਵੇਅਰ ਕਰ ਦੋ ਲੋਕਾਂ ਨੂੰ ਬਲੱਡ ਦੇਣ ਦੇ ਆਪਨ ਬਹੁਤ ਜ਼ਿਆਦਾ ਫਾਇਦੇ ਆ ਹਾਰਟ ਦੀ ਪ੍ਰੋਬਲਮ ਨਹੀਂ ਆਉਂਦੀ ਕੈਸਟ੍ਰੋਲ ਦੀ ਵਾਧਾ ਹੋਰ ਵੀ ਆਪਾਂ ਜਦ ਤਾ ਨਾਰ ਬਲੌਕ ਹੋ ਜਾਂਦੀ ਆ ਸਾਹ ਨਹੀਂ ਹੁੰਦਾ ਸਾਰਾ ਸਿਰ ਕੋਣ ਕੋਣ ਬਲੱਡ ਦੇ ਸਕਦਾ ਤੇ ਕੋਣ ਕੋਣ ਨਹੀਂ ਦੇ ਸਕਦਾ ਹੁੰਦਾ ਇੱਕ ਏਜ ਹੁੰਦੀ ਆ ਏਜ ਅਕੋਰਡਿੰਗ ਜਾਂ ਕਿਸੇ ਨੂੰ ਬਿਮਾਰੀ ਲੱਗੀ ਹੋਏ ਕੋਣ ਕੋਣ ਬਲੱਡ ਦੇ ਸਕਦਾ ਤੇ ਕੋਣ ਕੋਣ ਨਹੀਂ ਦੇ ਸਕਦਾ ਆਪਣਾ 18 ਤੋਂ 65 ਸਾਲ ਤੱਕ ਇਹ ਸਾਰੇ ਬਕਾਇੀ ਤੇ ਜੇਕਰ ਕਿਸੇ ਨੂੰ ਬਿਮਾਰੀ ਹੋਏ ਕਿਸ ਤਰ੍ਹਾਂ ਦੀ ਬਿਮਾਰੀ ਜਿਹੜਾ ਖੋਲਣਗੇ ਸਕਦਾ ਜਿਦਾ ਐਚ ਆਈ ਵੀ ਐਸ ਵੀ ਹੈਬਟਨ ਵੀ ਮਲੇਰੀਆ ਵੀਡੀਓ ਵਾਲੋਏ ਜਾਂ ਉਸ ਹਾਰਦੀ ਕੋਲੋਂ ਹੋਏ ਉਹ ਬਰਾ ਫੜ ਨਹੀਂ ਜੀ। ਪੈਂ ਸਰ ਕੀ ਨਾਮ ਜੀ? ਹਰਬਖ ਸਿੰਘ ਸਿਵਲ ਸਰਵਿਸ ਬਟਾਲਾ। ਸਰ ਅੱਜ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ ਉਹ ਸਿਵਲ ਡਿਵੀਜ਼ਨ ਵੱਲੋਂ ਜਿਹੜਾ ਕਿ ਕੂਨਦਾਰ ਕੈਂਪ ਲਗਾਇਆ ਗਿਆ ਹੈ। ਕਿੰਨੇ ਵੇ ਤੋਂ ਲਗਾਏ ਗਏ ਤੇ ਹੁਣ ਤੱਕ ਕਿੰਨੇ ਕੁ ਮਰੀਜ਼ੇ ਖਾਣ ਦੇ ਕੂਨਦਾਂ ਜਿਹੜਾ ਦਿੱਤਾ। ਇਹ ਸਵੇਰ ਦੇ ਜਿਹੜੇ ਸ਼ਹਿਰ ਦੇ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿੱਥੇ ਚੱਲ ਰਹੇ ਆ ਉੱਥੇ ਸਿਵਲ ਸਰਵਿਸ ਵੱਲੋਂ ਹਰ ਸਾਲ ਕੋਈ ਨਾ ਕੋਈ ਅਵੇਰਨੈਸ ਕੀਤੀ ਜਾਂਦੀ ਆ। ਉਸੇ ਤਹਿਤ ਖਾਸ ਐਡ ਵੀ ਕਰ ਰਹੀ ਆ ਤੇ ਨਾਲ ਕਾਰਪੋਰੇਟਰ ਹਸਪੀਟਲ ਬਲੱਡ ਸ ਤਾਂ ਦੇ ਪਾਰਸਤ ਮਰੀ ਜਿਹੜੇ ਆ ਚੁੱਕੇ ਆ ਤੇ ਅੱਗੇ ਵੀ ਹੁਣ ਅਵੇਰ ਮੇਲਾ ਭਰ ਰਿਹਾ ਵਾ ਤੇ ਹੋਰ ਵੀ ਜਿਹੜੇ ਜਿਹੜੇ ਦਾਨੀ ਆਉਣਗੇ ਜਿਹੜਾ ਖੂਨ ਜਿਹੜਾ ਕਿੱਜਾ ਅੱਗੇ ਕੰਮ ਆਏਗਾ ਤੇ ਕਿੰਨੇ ਕ ਬਲੱਡ ਯੂਨਿਟ ਹੈਗਾ ਤੱਕਰ ਹੋ ਚੁੱਕੇ ਨੇ ਤੇ ਕਿੰਨੇ ਕ ਲੋ ਰਸ਼ ਕਿੰਨਾ ਕ ਹੈਗਾ ਤੁਹਾਡੇ ਫੇਲਾ ਆਲੇ ਪੰਜ ਤੇ ਪਰ ਆਉਣ ਵਾਲੇ ਸਮਝ ਹੋਰ ਵਧਣਗੇ ਕਿਉਂਕਿ ਮੇਲਾ ਅਜੇ ਭੱਕ ਰਿਹਾ ਵਾ ਜੋ ਜੋ ਸੰਗਤ ਆਏਗੀ ਤੋਂ ਤੋਂ ਜਿਹੜਾ ਡੋਨਰ ਵੀ ਵਧਣਗੇ ਜੋ ਸਰ ਕਿਦਾ ਦੇਖਦੇ ਹੋ ਕਿ ਮੁੰਡੀ ਬਨਰ ਦੀ ਮੰਗੇ ਪਟਵਲ ਬਰਨ ਡਾਕੇ ਕੈਂਪ ਲਾਇਆ ਗਿਆ ਸਾਰੇ ਤੇ ਹਮੇਸ਼ਾ ਹੀ ਹਾਰੇ ਮੇਲਿਆਂ ਤੇ ਹਰ ਜਗ੍ਹਾ ਚੱਲਦਾ ਕਿ ਤਾਂ ਜੋ ਲੋਕ ਅਵੇਅਰ ਹੋਣ ਇਸ ਪ੍ਰਤੀ ਕਿ ਖੂਨਰੇ ਬਣਾਇ ਨਹੀਂ ਜਾ ਸਕਦਾ ਇਹ ਮਨੁੱਖ ਤੋਂ ਮਨੁੱਖੀ ਜਿਆਦਾ ਦਾਨ ਕਰ ਸਕਦਾ ਇੱਥੇ ਇੱਕ ਜਲਦੀ ਸੀਨਾ ਵਸੀਨਾ ਗੱਲ ਕੋਈ ਸੁਹਣੇ ਸੁਣਾਈ ਚਾ ਲੋ ਪਰ ਜੋ ਆਪਾਂ ਸਾਇੰਸ ਚੁੱਕ ਜੀਰੇ ਆ ਉਹ ਦੇਣ ਨਾਲ ਕਈ ਰੋਗ ਜਿਹੜੇ ਆ ਦੂਰ ਹੁੰਦੇ ਆ ਤੇ ਲੋਕ ਦੇਖੋ ਆਪਣੇ ਆਪ ਪੁੱਛ ਕੇ ਆ ਰਹੇ ਕਿਸ ਨੂੰ ਵੇ ਕਹਿ ਨਹੀਂ ਦੇ ਅਸੀਂ ਕਹਿ ਰਹੇ ਆ ਕਿ ਸੈਂਟਰ ਹੈਗਾ ਤੇ ਇੱਥੇ ਜਦਾਨੀ ਆਪ ਹੀ ਆ ਰਹੇ Apre a